ਦਰਸ਼ਕਾਂ ਨੂੰ ਦੱਸ ਦਈਏ ਕਿ ਜੋ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਤਸਵੀਰ ਮ੍ਰਿਤਕ pardeepsingh ਦੀ ਹੈ। ਪੱਤਰਕਾਰ ਜੀ ਐਸ ਚੰਦਰ ਰਾਏਕੋਟ ਤੋਂ ਰਿਪੋਰਟ ਮੁਤਾਬਕ ਦੱਸਿਆ ਜਾਂਦਾ ਹੈ ਕਿ ਰਾਏਕੋਟ ਦੇ ਪਿੰਡ tajpur ਦੇ ਨੌਜਵਾਨ ਦੀ ਇੰਗਲੈਂਡ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਹੋਈ ਮੌਤ, ਜੋ ਕਿ ਸਵਾ ਸਾਲ ਪਹਿਲਾਂ ਹੀ ਇੰਗਲੈਂਡ ਵਿੱਚ ਸਟੱਡੀ ਵੀਜ਼ੇ ਤੇ ਗਿਆ ਸੀ। ਮ੍ਰਿਤਕ ਦਾ ਦੋ ਮਹੀਨੇ ਪਹਿਲਾਂ ਬ੍ਰੇਨ ਹੈਮਰੇਜ ਹੋ ਜਾਣ ਕਾਰਨ ਸੀ ਜੇਰੇ ਇਲਾਜ। ਮ੍ਰਿਤਕ ਮਾਪਿਆਂ ਦਾ ਇੱਕੋ ਇੱਕ ਬੱਚਾ ਸੀ। ਮ੍ਰਿਤਕ ਦੇ ਪਿਤਾ ਵੀ ਕਿਡਨੀਆਂ ਦੀ ਬਿਮਾਰੀ ਤੋਂ ਪਹਿਲਾਂ ਹੀ ਪੀੜਤ ਹਨ। ਮ੍ਰਿਤਕ pardeepsingh ਨੌਜਵਾਨ ਦੀ ਮੌਤ ਕਾਰਨ ਪਰਿਵਾਰ ਅਤੇ ਪਿੰਡ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਹੈ। ਉਹਨਾਂ ਐਨ ਆਰ ਆਈ ਭਰਾਵਾਂ ਅਤੇ ਸਰਕਾਰ ਤੋਂ ਪਰਿਵਾਰ ਦੀ ਮਦਦ ਲਈ ਅਤੇ ਕਰਜ਼ਾ ਮਾਫੀ ਲਈ ਗੁਹਾਰ ਲਗਾਈ ਹੈ। ਹੋਰ ਵਧੇਰੀ ਜਾਣਕਾਰੀ ਲਈ ਨਿਊਜ਼ ਪੂਰੀ ਦੇਖੋ ਤੇ ਸੁਣੋ ਜੀ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ, ਜੋ ਕਿ pardeepsingh ਜਿਸ ਦੀ ਡੈਥ ਹੋਈ ਆ, ਮੈਂ ਉਹਦਾ ਤਾਇਆ ਲੱਗਦਾ ਹਾਂ। ਉਹ ਤਕਰੀਬਨ ਅੱਜ ਤੋਂ ਸਵਾ ਸਾਲ ਪਹਿਲਾਂ ਅਕਤੂਬਰ ਦੋ ਹਜ਼ਾਰ ਬਾਈ ਦੇ ਵਿੱਚ ਸਟੱਡੀ ਬੇਸ 'ਤੇ ਬਾਹਰ ਗਿਆ ਸੀਗਾ, ਤੇ ਇੰਗਲੈਂਡ ਗਿਆ ਹੋਇਆ ਸੀਗਾ। ਉੱਥੇ ਤਕਰੀਬਨ ਥੋੜ੍ਹਾ ਕੰਮ ਦੀ ਟੈਨਸ਼ਨ, ਕੁਛ ਬਾਕੀਆਂ ਟੈਨਸ਼ਨਾਂ, ਘਰ ਦੀਆਂ ਟੈਨਸ਼ਨਾਂ, ਉਹਨਾਂ ਦੇ ਕਾਰਨ ਥੋੜ੍ਹਾ ਪਰੇਸ਼ਾਨ ਵੀ ਸੀ। ਅੱਜ ਤਕਰੀਬਨ ਅੱਜ ਤੋਂ ਦੋ ਮਹੀਨੇ ਪਹਿਲਾਂ ਉਹਨੂੰ ਬ੍ਰੇਨ ਹੈਮਰੇਜ ਹੋਈ ਸੀ। ਉਹਦੇ ਕਾਰਨ ਕੀ ਹੈ, ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਚੱਲ ਰਿਹਾ ਸੀਗਾ ਤੇ ਤਕਰੀਬਨ ਜੇਰੇ ਇਲਾਜ ਤੋਂ ਬਾਅਦ ਥੋੜ੍ਹਾ ਠੀਕ ਹੋਣ ਦੇ ਬਾਵਜੂਦ ਉਹ ਇੱਕ ਕਿਸੇ ਛੋਟੇ ਹਸਪਤਾਲ ਦੇ ਵਿੱਚ ਉਹਨੂੰ ਟਰਾਂਸਫਰ ਕੀਤਾ ਗਿਆ, ਜਿੱਥੇ ਕਿ ਉਹਨੇ ਤਕਰੀਬਨ ਦੋ ਜਾਂ ਤਿੰਨ ਦਿਨ ਹੀ ਆਪਣੀ ਜ਼ਿੰਦਗੀ ਬਤੀਤ ਕੀਤੀ ਹੈ, ਜਿਸ ਦੀ ਅ, ਬਾਈ ਜਨਵਰੀ ਨੂੰ ਡੈਥ ਹੋ ਗਈ ਹੈ। ਤੇ ਜ਼ਿਆਦਾ ਤਾਂ ਮੈਂ ਇਹੀ ਕਹੂੰਗਾ ਕਿ ਆਪਣਾ ਕੰਮ ਘੱਟ ਮਿਲਣ ਦੇ ਕਾਰਨ, ਬਾਕੀ ਘਰ ਦੀ ਘਰੇਲੂ ਪ੍ਰੋਬਲਮਾਂ ਦੇ ਕਾਰਨ ਬਹੁਤ ਹੀ ਜ਼ਿਆਦਾ ਟੈਨਸ਼ਨ ਦੇ ਵਿੱਚ ਰਹਿੰਦੇ ਆ। ਉੱਥੇ ਬਾਹਰ ਜਿੰਨੇ ਵੀ ਬੱਚੇ ਜਾਂਦੇ ਆ ਬਾਹਰ, ਬਹੁਤ ਟੈਨਸ਼ਨਾਂ ਦੇ ਵਿੱਚ ਰਹਿੰਦੇ ਆ। ਉਹਨਾਂ ਦੇ ਵਿੱਚ ਇਹ ਵੀ ਇੱਕ ਸੀ। ਤੇ ਕਈ ਹੁਣ ਅਸੀਂ ਆਪਣੀ ਇਹ ਜੋ ਗੌਰਮੈਂਟ ਆ, ਇਹ ਤੋਂ ਇਹੀ ਮੰਗ ਕਰਦੇ ਆ, ਉਹਦੀ ਡੈੱਡ ਬਾਡੀ ਨੂੰ ਇੱਥੇ ਲਿਆਂਦਾ ਜਾਵੇ ਜੇ, ਅਤੇ ਉਹਦਾ ਜੋ ਡੈਡੀ ਹੈ, ਇਹ ਕਿਡਨੀਆਂ ਦਾ ਪੇਸ਼ੈਂਟ ਹੈ, ਬੈਠਾ ਮੇਰੇ ਬਰਾਬਰ ਹੀ ਖੜ੍ਹੇ ਨੇ ਉਹ। ਉਹਨਾਂ ਦੇ ਵੀ ਜੇ ਕੰਡੀਸ਼ਨ ਦੇਖੀਏ ਤਾਂ ਸਰੇਆਮ ਪਤਾ ਲੱਗਦਾ ਵੀ ਉਹਨਾਂ ਦੀ ਕੰਡੀਸ਼ਨ ਕੀ ਆ। ਮੈਂ ਇਹ ਵੀ ਗੌਰਮੈਂਟ ਤੋਂ ਕਰੂੰ ਕਦੇ ਜਾਣੀ ਮੰਗ ਕਰੂੰਗਾ ਵੀ ਇਹਨਾਂ ਦੇ ਇਲਾਜ ਤੇ ਜਿਹੜਾ ਉਹਨਾਂ ਨੇ ਕਰਜ਼ਾ ਚੱਕ ਕੇ ਉਹਨੂੰ ਭੇਜਿਆ ਸੀਗਾ, ਉਹ ਸਾਰਾ ਕਰਜ਼ਾ ਇਹਨਾਂ ਦਾ ਮਾਫ ਕੀਤਾ ਜਾਵੇ।
ਇਹਨਾਂ ਦੇ ਪਰਿਵਾਰ 'ਚ ਹੋਰ ਕੌਣ?
ਇਹਨਾਂ ਦੇ ਪਰਿਵਾਰ ਇਹ ਇਕੱਲਾ ਹੀ ਬ- ਇਕੱਲਾ ਬੇਟਾ ਸੀਗਾ। ਹਾਂਜੀ, ਨਾ ਇਹਦੀ ਭੈਣ ਹੈ, ਇਹ ਇਕੱਲਾ ਹੀ ਪ- ਇਕੱਲਾ ਪੁੱਤਰ ਸੀਗਾ। ਹੁਣ ਇਹ ਜਿਹਦੇ ਕਿ ਪੂਰਾ ਹੋਣ ਦੇ ਨਾਲ ਪੂਰਾ ਹੋਣ ਦਾ ਜਿਹੜਾ ਘਾਟਾ ਵਾ, ਉਹ ਕਦੇ ਵੀ ਨਹੀਂ ਪੂਰਾ ਹੋ ਸਕਦਾ ਹੈ। ਤੇ ਜਿੰਨਾ ਵੀ ਕਰਜ਼ਾ ਵਾ, ਉਹ ਸਾਨੂੰ ਸਾਰਿਆਂ ਨੂੰ ਹੀ ਦੱਸਦਾ ਵੀ ਉਹ ਕਿਸ ਤਰ੍ਹਾਂ ਇਹ ਪੂਰਾ ਕਰੂਗਾ।
ਜਿਵੇਂ ਆਮ ਆਪਾਂ ਇੰਡੀਆ ਦੇ ਵਿੱਚ ਕਹਿੰਦੇ ਹਾਂ ਵੀ ਇੱਥੇ ਕੰਮ ਕਾਰ ਕਰ ਸਕਦੇ ਸੀਗੇ, ਬਾਹਰ ਭੇਜਣ ਦੇ ਹਾਲਾਤ ਬਣੇ, ਉਹਦਾ ਕੀ ਰੀਜ਼ਨ ਸਮਝਦੇ ਹੋ ਵੀ ਇਸ ਤਰ੍ਹਾਂ ਦਾ ਕਿਉਂ ਮਾਹੌਲ ਕਿਉਂ ਬਣਿਆ?
ਇਹ ਤਾਂ ਅੱਜ ਕੱਲ੍ਹ ਕੀ ਹੈ, ਜਿਵੇਂ ਨੌਕਰੀ ਨਹੀਂ ਮਿਲਦੀ ਇੱਥੇ, ਹਰੇਕ ਹੀ ਸੋਚਦਾ ਵੀ ਮੇਰਾ ਬੱਚਾ ਵੀ ਸਾਰਿਆਂ ਦੇ ਬਰਾਬਰ ਰਹੇ। ਇਹੀ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਵੀ ਮੈਂ ਵੀ ਥੋੜ੍ਹਾ ਤਰੱਕੀ ਕਰਾਂ, ਆਪਦੇ ਘਰ ਨੂੰ ਥੋੜ੍ਹਾ ਜਿਹਾ ਸੁਖੀ ਸੁਖੀ ਰੱਖਾਂ, ਇਹਨਾਂ ਚੀਜ਼ਾਂ ਨੂੰ ਹੀ ਮੁੱਖ ਰੱਖਦੇ ਹੋਏ ਉਹ ਬਾਹਰ ਗਿਆ ਸੀ।
ਉਹਨਾਂ ਕੋਲੇ ਕੋਈ ਹੋਰ ਵੀ ਸੀ ਜਦੋਂ ਬਿਮਾਰ ਹੋਏ?
ਹਾਂ, ਮੇਰੇ ਵੱਡੇ ਭਰਾ ਦਾ ਜੋ ਇਹ ਨਾਲ ਖੜ੍ਹੇ ਨੇ ਪਿੱਛੇ, ਇਹਨਾਂ ਦਾ ਬੇਟਾ ਵੀ ਨਾਲ ਸੀ ਉੱਥੇ।
ਤੁਹਾਡੀ ਕੋਈ ਹੁਣ ਕਿਸੇ ਨਾਲ ਗੱਲਬਾਤ ਹੋਈ ਇਸ ਮਾਮਲੇ 'ਚ? ਉਹਨਾਂ ਦੀ ਡੈੱਡ ਬੋਡੀ ਮੰਗਵਾਉਣ ਖਾਤਰ?
ਸਾਡੀ ਇਸ ਡੈੱਡ ਬਾਡੀ ਮੰਗਵਾਉਣ ਦੀ ਖਾਤਰ ਸਾਡੀ ਤਾਂ ਵੈਸੇ ਮੇਰੀ ਤਾਂ ਕਿਸੇ ਨਾਲ ਨਹੀਂ ਗੱਲ ਹੋਈ, ਨਾ ਹੀ ਮੇਰੇ ਭਰਾ ਦੀ ਗੱਲ ਹੋਈ ਆ। ਸ਼ਾਇਦ ਮੇਰੇ ਜੋ ਭਤੀਜਾ ਦੂਜ ਦੂਸਰਾ ਉੱਥੇ ਰਹਿੰਦਾ ਹੋਇਆ, ਉਹਦੀ ਕਿਸੇ ਨਾਲ ਗੱਲਬਾਤ ਹੋਈ ਸੀ, ਸ਼ਾਇਦ ਉਹਦੇ ਵੱਲੋਂ ਵੀ ਹਾਲੇ ਕੋਈ ਕਲੀਅਰ ਰਿਪਲਾਈ ਨਹੀਂ ਆਇਆ ਹੈ।